ਤੁਹਾਡੀ ਜ਼ਿੰਦਗੀ ਦੀ ਸਾਰੀ ਮੁਸੀਬਤਾਂ ਦੂਰ ਹੋ ਜਾਣਗੀਆਂ। ਇਹਨਾਂ ਦੋ ਚੀਜ਼ਾਂ ਤੋਂ ਸਿੱਖ ਲਓ, ਇੱਕ ਕੀੜੀ ਤੋਂ ਤੇ ਇੱਕ ਪਾਣੀ ਤੋਂ। ਜੇ ਕੀੜੀ ਦੇ ਅੱਗੇ ਕੋਈ ਚੀਜ਼ ਰੱਖਦੇ ਹੋ ਨਾ, ਕੀੜੀ ਤੁਰਨਾ ਨਹੀਂ ਛੱਡਦੀ। ਭਾਵੇਂ ਸੱਜੇ ਖੱਬੇ ਉਹ ਰਸਤਾ ਬਦਲ ਲੇ, ਭਾਵੇਂ ਉਸ ਚੀਜ਼ ਦੇ ਉੱਪਰੋਂ ਦੀ ਲੰਘ ਜਾਵੇ, ਪਰ ਕੀੜੀ ਕਦੀ ਵੀ ਤੁਰਨਾ ਨਹੀਂ ਛੱਡਦੀ। ਪਾਣੀ ਦੇ ਅੱਗੇ ਭਾਵੇਂ ਕਿੱਡੇ ਪਹਾੜ ਆ ਜਾਣ, ਪਾਣੀ ਉੱਪਰੋਂ ਦੀ ਲੰਘ ਜਾਂਦਾ, ਸੱਜਿਓਂ ਖੱਬਿਓਂ ਦੀ ਲੰਘ ਜਾਂਦਾ ਹੈ, ਪਰ ਪਾਣੀ ਕਦੀ ਰੁਕਦਾ ਨਹੀਂ। ਇਸੇ ਤਰੀਕੇ ਦੇ ਨਾਲ ਕੀੜੀ ਤੋਂ ਸਿੱਖੀਏ, ਜ਼ਿੰਦਗੀ 'ਚ ਕਿੱਡੀ ਵੀ ਮੁਸੀਬਤ ਆ ਜੇ ਪਰ ਚੱਲਣਾ ਨਾ ਛੱਡੀਏ। ਪਾਣੀ ਤੋਂ ਸਿੱਖੀਏ, ਭਾਵੇਂ ਸੱਜੇ ਖੱਬਿਓਂ ਲੰਘ ਜਾਈਏ, ਭਾਵੇਂ ਮੁਸੀਬਤ ਦੇ ਉੱਤੋਂ ਦੀ ਲੰਘ ਜਾਈਏ, ਭਾਵ ਕਿੱਦਾਂ ਦੀ ਵੀ ਲਾਈਫ 'ਚ ਪ੍ਰੋਬਲਮ ਆਵੇ, ਜਾਪ ਕਰਨਾ, ਪਾਠ ਕਰਨਾ ਨਾ ਛੱਡੋ। ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਤੁਹਾਡੀਆਂ ਝੋਲੀਆਂ ਭਰਨਗੇ। ਇਸ ਕਰਕੇ ਆਓ, ਇੱਕ ਨਵੰਬਰ ਨੂੰ ਬਹੁਤ ਗੁਰੂ ਸਾਹਿਬ ਜੀ ਦੀ ਕਿਰਪਾ ਵਰਤ ਰਹੀ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ Gurdwara SANTSAR ਸਾਹਿਬ 'ਚ ਮਨਾਇਆ ਜਾ ਰਿਹਾ। ਚੁਪਹਿਰਾ ਸਾਹਿਬ ਦਾ ਜਾਪ ਕਰਕੇ ਦੁਪਹਿਰੇ ਬਾਰਾਂ ਤੋਂ ਚਾਰ ਸਾਰਿਆਂ ਨੂੰ ਉਡੀਕਾਂਗੇ। ਜਿਹੜੀ ਵੀ ਸੰਗਤ ਇਹ ਵੀਡੀਓ ਦੇਖ ਰਹੀ ਹੈ, ਬੇਨਤੀ ਹੈ ਇਹਨੂੰ ਸ਼ੇਅਰ ਕਰਿਓ। ਗੁਰੂ ਕਾ ਲੰਗਰ ਅਟੁੱਟ ਵਰਤੇਗਾ, ਖੀਰ ਕਾ ਲੰਗਰ ਅਤੇ ਨੂਡਲਸ ਦਾ ਲੰਗਰ, ਹੋਰ ਬੇਅੰਤ ਲੰਗਰ ਵਰਤਣਗੇ। ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।